ਆਦੀਵਾਸੀ ਲੋਕਾਂ ਤੇ ਜੋ ਜ਼ੁਲਮ ਹੋ ਰਹੇ ਹੈ, ਉਸ ਦੇ ਖਿਲਾਫ ਆਪਣੀ ਵਿਰੋਧ ਦੀ ਆਵਾਜ਼ ਨੂੰ ਬੁਲੰਦ ਕਰਨ ਦੇ ਵਾਸਤੇ ਇਕੱਠ ਕੀਤਾ ਹੈ, ਉਸ ਵੇਲੇ ਦੀ ਜੇ ਸ਼ਨਾਖਤ ਕਰਨੀ ਹੋਵੇ ਤਾਂ ਉਸ ਸ਼ਨਾਖਤ ਦੇ ਦੋ ਤਿੰਨ ਪਹਿਲੂ ਹੈ ਜਿਨ੍ਹਾਂ ਬਾਰੇ ਮੈਂ ਤੁਹਾਡਾ ਧਿਆਨ ਦਿਵਾਉਣਾ ਚਾਹੁੰਦਾ। ਪਹਿਲੇ ਬਾਰੇ ਬਹੁਤ ਜ਼ਿਆਦਾ ਗੱਲਾਂ ਹੋ ਚੁੱਕੀਆਂ, ਸਿਰਫ ਇੰਨਾ ਕਹੂੰਗਾ ਕਿ ਜਿਸ ਕਿਸਮ ਦੀਆਂ ਨੀਤੀਆਂ ਹਿੰਦੁਸਤਾਨ ਦੀਆਂ ਹਕੂਮਤਾਂ ਉੱਨੀ ਸੌ ਨੱਬੇ ਇਕਾਨਵੇਂ ਤੋਂ ਖਾਸ ਤੌਰ ਤੇ ਲਾਗੂ ਕਰਨ ਦੇ ਰਾਹ ਪਈਆਂ ਹੋਈਆਂ ਤੇ ਜਿਨ੍ਹਾਂ ਨੀਤੀਆਂ ਦਾ ਮੁੱਖ ਨਿਸ਼ਾਨਾ ਉਸ ਵੇਲੇ ਲੈ ਕੇ ਅੱਜ ਤੱਕ ਸਾਡੇ ਲੋਕਾਂ ਦੀ ਮਿਹਨਤ ਨੂੰ ਚੂਸ ਕੇ ਇੱਥੋਂ ਦੇ ਕੁਦਰਤੀ ਖਜ਼ਾਨਿਆਂ, ਖਣਿਜ ਪਦਾਰਥਾਂ ਤੇ ਜੋ ਸਾਡੀ ਖੇਤੀ ਦੀ ਪੈਦਾਵਾਰ ਹੈ, ਸਾਡੇ ਖੇਤੀ ਨੂੰ ਜਿਹੜੇ ਕਰਨ ਵਾਲੇ ਸੰਦ ਹੈ ਚਾਹੇ ਜ਼ਮੀਨ ਹੈ, ਉਸ ਤੇ ਕਾਬਜ਼ ਹੋ ਕੇ ਜਿਹੜੇ ਬਹੁਤ ਵੱਡੇ ਸਰਮਾਏਦਾਰ ਹੈ ਦੁਨੀਆ ਭਰ ਦੇ, ਉਹ ਉਸ ਤੋਂ ਵਿੱਚੋਂ ਆਪਣਾ ਮੁਨਾਫਾ ਕਮਾਉਣ ਦੇ ਰਾਹ ਪਏ ਹੋਏ ਹੈ। ਤੇ ਇਸ ਦਾ ਦੂਜਾ ਪ੍ਰਮੁੱਖ ਪਹਿਲੂ ਇਹ ਹੈ ਕਿ ਜਦੋਂ ਵੀ ਇਹਨਾਂ ਨੀਤੀਆਂ ਦਾ ਵਿਰੋਧ ਲੋਕ ਇਕੱਠੇ ਹੋ ਕੇ ਕਰਨ ਦੇ ਰਾਹ ਪੈਂਦੇ ਹੈ, ਉਹਨਾਂ ਲੋਕਾਂ ਤੇ ਹਮੇਸ਼ਾ ਇਹ ਹਕੂਮਤਾਂ ਚਾਹੇ ਕਿਸੇ ਮਰਜ਼ੀ ਪਾਰਟੀ ਦੀਆਂ ਹੋਣ, ਜੋ ਇੱਕ ਵੇਲੇ ਕਾਂਗਰਸ ਪਾਰਟੀ ਸੀ, ਅੱਜ ਭਾਰਤੀ ਜਨਤਾ ਪਾਰਟੀ ਹੈ ਜਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਹੈ, ਉਹਨਾਂ ਨੇ ਹਮੇਸ਼ਾ ਆਪਣੇ ਹਥਿਆਰਾਂ ਤੇ, ਆਪਣੀਆਂ ਹਥਿਆਰਬੰਦ ਫੌਜਾਂ ਤੇ ਤੇ ਆਪਣੇ ਦੁਆਰਾ ਬਣਾਏ ਗਏ ਜਿਹੜੇ ਵੱਡੇ ਕਾਲੇ ਕਾਨੂੰਨ ਹੈ, ਉਹਨਾਂ ਤਹਿਤ ਲੋਕਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਤਸੀਹੇ ਦੇ ਕੇ ਉਸ ਦੇ ਰਾਹ ਪਏ ਹੈ। ਇਸ ਜ਼ੁਲਮ ਦੀ ਜਿਹੜੀ ਸਭ ਤੋਂ ਵੱਡੀ ਇੰਤਹਾ ਹੈ, ਜਿਹੜਾ ਸਭ ਤੋਂ ਵੱਡਾ ਸਿਖਰ ਹੈ, ਉਹਦੀ ਸੂਰਤ, ਉਹਦੀਆਂ ਅਲਾਮਤਾਂ, ਉਹਦੀ ਸ਼ਕਲ ਸਾਨੂੰ ਆਦੀਵਾਸੀ ਖੇਤਰਾਂ 'ਚ ਮਿਲਦੀ ਹੈ, ਜਿੱਥੇ ਆਦੀਵਾਸੀ ਲੋਕ ਜੋ ਉੱਥੇ ਖੇਤੀਬਾੜੀ ਕਰਦੇ ਹੈ, ਜੰਗਲ ਦੀ ਉਪਜ ਤੇ ਆਪਣਾ ਗੁਜ਼ਾਰਾ ਕਰਦੇ ਹੈ। ਜੋ ਉੱਥੋਂ ਦੇ ਕਿਸਾਨ ਹੈ, ਉਹ ਕਿਸਾਨ ਨੇ ਆਪਣੀ ਜ਼ਮੀਨ ਨੂੰ, ਆਪਣੇ ਜੰਗਲ ਨੂੰ, ਆਪਣੇ ਪਾਣੀ ਨੂੰ ਬਚਾਉਣ ਦੀ ਖਾਤਰ ਧਰਤੀ ਹੇਠਲੇ ਖਜ਼ਾਨਿਆਂ ਨੂੰ ਬਚਾਉਣ ਦੀ ਖਾਤਰ, ਆਪਣੇ ਜੰਗਲ ਦੇ ਵਾਯੂ ਮੰਡਲ ਨੂੰ ਬਚਾਉਣ ਦੀ ਖਾਤਰ, ਜਦੋਂ ਉਹ ਲਗਾਤਾਰ ਪਿਛਲੇ ਬਹੁਤ ਵਰ੍ਹਿਆਂ ਤੋਂ ਇਹਨਾਂ ਨੀਤੀਆਂ ਦਾ ਵਿਰੋਧ ਕਰਨ ਦੇ ਰਾਹ ਪਏ ਹੈ, ਜਦੋਂ ਉਹਨਾਂ ਨੇ ਇਕੱਠ ਕੀਤੇ ਹੈ, ਤਾਂ ਉਹਨਾਂ ਨੂੰ ਸਿਰਫ ਤੇ ਸਿਰਫ ਇਹਨਾਂ ਹਕੂਮਤਾਂ ਦੁਆਰਾ ਗੋਲੀ ਦਾ ਸਾਹਮਣਾ ਕਰਨਾ ਪਿਆ। ਉਹਦੇ ਕਈ ਨਾਂ ਪ੍ਰਚਲਿਤ ਹੋਏ ਆ ਉਹਨਾਂ ਗੋਲੀ ਦੇ। ਉਹ ਕਿਸੇ ਵੇਲੇ ਆਪਰੇਸ਼ਨ ਗ੍ਰੀਨ ਹੰਟ ਸੀ, ਉਹ ਅੱਜ ਆਪਰੇਸ਼ਨ ਪ੍ਰਹਾਰ ਹੈ ਜਾਂ ਆਪਰੇਸ਼ਨ ਕਗਾਰ ਹੈ। ਉਹਦੇ ਵਿੱਚ ਜੋ ਇੱਥੋਂ ਦੀਆਂ ਕੇਂਦਰੀ ਬਲ ਹੈ, ਜੋ ਪੁਲਿਸ ਹੈ ਜਾਂ ਲੁਕਵੇਂ ਰੂਪ ਚ ਫੌਜ ਹੈ, ਉਹ ਉਹਨਾਂ ਲੋਕਾਂ ਦੇ ਕੜਕ ਚਾੜ੍ਹਨ ਦੇ ਵਾਸਤੇ ਗੋਲੀਆਂ ਲੈ ਕੇ, ਹਥਿਆਰਬੰਦ ਹੋ ਕੇ ਇੱਕ ਵੱਡੀ ਜੰਗ ਉਹਨਾਂ ਨੇ ਆਦੀਵਾਸੀ ਕਿਸਾਨਾਂ ਤੇ ਆਦੀਵਾਸੀ ਲੋਕਾਂ ਦੇ ਖਿਲਾਫ ਉਹ ਜੰਗ ਛੇੜੀ ਹੋਈ ਹੈ। ਅੱਜ ਇਸ ਵੇਲੇ ਜਦੋਂ ਪੰਜਾਬ ਦੇ ਜਮਹੂਰੀਅਤ ਪਸੰਦ ਲੋਕ ਉਸ ਜੰਗ ਦਾ ਵਿਰੋਧ ਕਰਨ ਦੇ ਵਾਸਤੇ ਮੈਦਾਨ 'ਚ ਨਿੱਤਰੇ ਹੈ, ਤਾਂ ਇਹ ਇਸ ਗੱਲ ਦੀ ਨਿਸ਼ਾਨੀ ਹੈ ਕਿ ਸਾਡੇ ਲੋਕ ਉਹ ਜ਼ੁਲਮ ਦੇ ਪ੍ਰਤੀ, ਉਹ ਜ਼ੁਲਮ ਦੇ ਖਿਲਾਫ, ਉਹਨਾਂ ਨੀਤੀਆਂ ਦੇ ਖਿਲਾਫ ਚੇਤੰਨ ਹੋ ਕੇ ਇੱਕ ਵੱਡੀ ਪ੍ਰਤੀਰੋਧ, ਇੱਕ ਵੱਡੀ ਵਿਰੋਧ ਦੀ ਲਹਿਰ ਖੜ੍ਹੀ ਕਰਨ ਦੇ ਰਾਹ ਪਏ। ਇਸ ਦੇ ਨਾਲ ਹੀ ਮੈਂ ਖਾਸ ਤੌਰ ਤੇ ਤੁਹਾਡਾ ਧਿਆਨ ਦਿਵਾਉਣਾ ਚਾਹੁੰਦਾ ਕਿ ਇਹ ਹਮਲਾ ਇਕੱਲੇ ਆਦੀਵਾਸੀ ਲੋਕਾਂ ਤੇ ਨਹੀਂ ਹੈ, ਇਹ ਹਮਲਾ ਉਹਨਾਂ ਸਾਰੇ ਲੋਕਾਂ ਤੇ ਹੈ ਜਿਹੜੇ ਇਹਨਾਂ ਨੀਤੀਆਂ ਦਾ ਵਿਰੋਧ ਇਕੱਠੇ ਹੋ ਕੇ ਜਾਂ ਆਪਣੇ ਵਿਚਾਰਾਂ ਦੇ ਪੱਧਰ ਤੇ ਕਰਨ ਦੇ ਰਾਹ ਪਏ ਹੋਏ ਹੈ, ਜਾਂ ਜਿਹੜੇ ਵਿਚਾਰਾਂ ਦੇ ਪੱਧਰ ਤੇ ਲੋਕਾਂ ਨੂੰ ਸੇਧ ਦੇਣ ਦੀ, ਲੋਕਾਂ ਦੀ ਰਹਿਨੁਮਾਈ ਕਰਨ ਦੀ ਵਿਚਾਰਾਂ ਦੇ ਪੱਧਰ ਤੇ ਉਸ ਦੇ ਰਾਹ ਪਏ ਹੋਏ ਹੈ। ਉਹਦੇ ਵਿੱਚ ਛੱਤੀਸਗੜ੍ਹ ਜਿਹੜਾ ਇੱਕ ਜਥੇਬੰਦ ਹੋਇਆ ਮੂਲ ਵਾਸੀ ਬਚਾਓ ਮੰਚ ਸੀ, ਜਿਹੜਾ ਲੋਕਾਂ ਦਾ ਇੱਕ ਸ਼ਾਂਤਮਈ ਕਿਸਮ ਦਾ ਇਕੱਠ ਸੀ ਉਹਨਾਂ ਨੀਤੀਆਂ ਨੂੰ ਵਿਰੋਧ ਕਰਨ ਦਾ, ਉਸ ਮੂਲ ਵਾਸੀ ਬਚਾਓ ਮੰਚ ਨੂੰ ਨਕਸਲਬਾੜੀ ਕਹਿ ਕੇ, ਉਹਨਾਂ ਨੂੰ ਕਹਿ ਕੇ ਕਿ ਮਾਓਵਾਦੀਆਂ ਦਾ ਇਹ ਇੱਕ ਇਕੱਠ ਹੈ, ਉਸ ਤੇ ਗੋਲੀਆਂ ਵਰ੍ਹਾਈਆਂ ਗਈਆਂ। ਤੇ ਜਿਹਦਾ ਇੱਕ ਮਿਸਾਲ ਇਹ ਹੈ ਕਿ ਇੱਕ ਔਰਤ ਦੇ ਉੱਤੇ ਗੋਲੀ ਜਦੋਂ ਵੱਜੀ, ਉਹਦੀ ਕੁੱਛੜ ਚੁੱਕਿਆ ਹੋਇਆ ਜਿਹੜੀ ਛੋਟੀ ਧੀ ਸੀ ਉਸਦੀ ਕੁਝ ਮਹੀਨਿਆਂ ਦੀ, ਉਸ ਨੂੰ ਮਾਰ ਦਿੱਤਾ ਗਿਆ। ਦੂਸਰਾ ਪਾਸਾ, ਜਿਹੜੇ ਵਿਚਾਰਾਂ ਦੇ ਪੱਧਰ ਤੇ ਨੀਤੀਆਂ ਦਾ ਵਿਰੋਧ ਕਰਦੇ ਹੈ ਤੇ ਵਿਚਾਰਾਂ ਦੇ ਪੱਧਰ ਤੇ ਆਪਣੀ ਏਕਤਾ, ਆਪਣਾ ਇਕੱਠ, ਆਪਣੀ ਚੇਤਨਤਾ ਲੋਕਾਂ ਦੇ ਨਾਲ ਜੋੜਦੇ ਹੈ, ਉਹਨਾਂ ਲੋਕਾਂ ਨੂੰ ਇਸ ਹਕੂਮਤ ਨੇ ਇੱਕ ਨਾਂ ਦਿੱਤਾ। ਉਹਨੂੰ ਕਿਹਾ ਗਿਆ ਕਿ ਇਹ ਸ਼ਹਿਰੀ ਨਕਸਲਬਾੜੀ ਹੈ, ਇਹ ਸ਼ਹਿਰੀ ਨਕਸਲ ਹੈ। ਮੈਂ ਇਹਦੀਆਂ ਤੁਹਾਨੂੰ ਦੋ ਤਿੰਨ ਮਿਸਾਲਾਂ ਦੇਣੀਆਂ ਚਾਹੂੰਗਾ। ਪਹਿਲੀ ਗੱਲ ਇਹ ਧਿਆਨ 'ਚ ਰੱਖਣ ਵਾਲੀ ਹੈ ਕਿ ਦੁਨੀਆ ਪਰ ਜਦੋਂ ਵੀ ਵਿਚਾਰ ਰਾਜ ਦੇ ਖਿਲਾਫ, ਹਕੂਮਤ ਦੇ ਖਿਲਾਫ, ਬਾਦਸ਼ਾਹ ਦੇ ਖਿਲਾਫ ਬੁਲੰਦ ਹੋਏ ਹੈ, ਉਸ ਵੇਲੇ ਉਹਨਾਂ ਵਿਚਾਰਾਂ ਨੂੰ ਹਮੇਸ਼ਾ ਹਕੂਮਤਾਂ ਦੇ ਜ਼ੁਲਮ ਦਾ ਸਾਹਮਣਾ ਕਰਨਾ ਪਿਆ। ਚਾਹੇ ਉਹ ਯੂਨਾਨ ਦਾ ਸੁਕਰਾਤ ਹੋਵੇ, ਚਾਹੇ ਉਹ ਸਾਡੀ ਆਪਣੀ ਧਰਤੀ ਤੇ ਸਾਡਾ ਆਪਣਾ ਕਵੀ ਬੁੱਲ੍ਹੇ ਸ਼ਾਹ ਹੋਵੇ, ਜਿਹਨੂੰ ਕਸੂਰ 'ਚ ਦਫਨਾਉਣ ਤੋਂ ਨਾਂਹ ਕਰ ਦਿੱਤੀ ਗਈ ਸੀ, ਤੇ ਚਾਹੇ ਉਹ ਰੂਸ ਦੀ ਉੱਨੀਵੀਂ ਸਦੀ ਦਾ ਨਾਵਲਕਾਰ ਦਾਸਤੋਵਸਕੀ ਹੋਵੇ, ਜਿਸ ਨੂੰ ਉੱਨੀਵੀਂ ਸਦੀ ਦੇ ਅਖੀਰ ਦੇ ਵਿੱਚ ਲਿਖਣ ਦੀ ਖਾਤਰ ਉਹਨੂੰ ਫਾਂਸੀ ਦੀ ਸਜ਼ਾ ਦੀ ਸ- ਸੁਣਾਈ ਗਈ ਸੀ। ਇਸੇ ਤਰ੍ਹਾਂ ਇਸ ਵੇਲੇ ਹਿੰਦੁਸਤਾਨ ਦੇ ਵਿੱਚ ਸਾਡੇ ਪ੍ਰਮੁੱਖ ਬੁੱਧੀਜੀਵੀ, ਚਾਹੇ ਉਹ ਗੌਤਮ ਨਵਲਖਾ ਹੈ, ਪੱਤਰਕਾਰ ਹੈ, ਚਾਹੇ ਸੁਧਾ ਭਾਰਦਵਾਜ ਹੈ, ਜੋ ਆਦੀਵਾਸੀ ਮਜ਼ਦੂਰਾਂ ਦੇ ਕੇਸ ਲੜਨ ਵਾਲੀ ਵਕੀਲ ਹੈ, ਬੁੱਧੀਜੀਵੀ ਹੈ, ਚਾਹੇ ਉਹ ਸਾਡਾ ਕਵੀ ਹੈ ਵਰਵਰਾ ਰਾਓ, ਉਹ ਲਗਾਤਾਰ ਜੇਲ੍ਹਾਂ ਵਿੱਚ ਜਾਂ ਸਿੱਟੇ ਗਏ ਹੈ ਜਾਂ ਜ਼ਮਾਨਤ ਤੇ ਬਾਹਰ ਕੱਢ ਕੇ ਵੀ ਉਹਨਾਂ ਨੂੰ ਮੁੰਬਈ ਤੋਂ ਬਾਹਰ ਆਉਣ ਦਾ ਹੁਕਮ ਨਹੀਂ ਹੈ। ਮੈਂ ਤੁਹਾਡਾ ਧਿਆਨ ਖਾਸ ਤੌਰ ਤੇ ਦਿਵਾਉਣਾ ਚਾਹੁੰਦਾ ਕਿ ਪਿਛਲੇ ਮਹੀਨੇ ਦਿੱਲੀ ਦੇ ਵਿੱਚ ਸੱਤ ਨੌਜਵਾਨ ਮੁੰਡੇ ਕੁੜੀਆਂ ਨੂੰ ਫੜ ਕੇ ਹਫਤਾ ਭਰ ਨਜਾਇਜ਼ ਹਿਰਾਸਤ ਰੱਖਿਆ ਗਿਆ। ਉਹ 'ਚ ਇਹਤਮਾਮ ਸੀ, ਉਹ 'ਚ ਗੌਰਵ ਸੀ, ਉਹ 'ਚ ਗੁਰਕੀਰਤ ਕੌਰ ਸੀ, ਉਹ 'ਚ ਰੁਦਰ ਸੀ, ਉਹ 'ਚ ਲਕਸ਼ਿਆ ਨਾਂ ਦੀ ਕੁੜੀ ਸੀ ਗੁਜਰਾਤ ਦੀ। ਇਹ ਸੱਤ ਨੌਜਵਾਨ ਜਿਨ੍ਹਾਂ ਤੇ ਪੁਲਿਸ ਨੇ ਦਿੱਲੀ ਦੇ ਵਿੱਚ ਇੱਕ ਹਫਤਾ ਬੇਤਹਾਸ਼ਾ ਤਸ਼ੱਦਦ ਕੀਤਾ, ਇਹ ਅਰਬਨ ਨਕਸਲ ਦੀ ਅਖੀਰਲੀ ਮਿਸਾਲ ਹੈ। ਇਹ ਉਹ ਨੌਜਵਾਨ ਸਨ ਜਿਨ੍ਹਾਂ ਨੇ ਸੋਚ ਸਮਝ ਕੇ ਚੇਤਨਤਾ ਦੇ ਪੱਧਰ ਤੇ ਜੋ ਛੱਤੀਸਗੜ੍ਹ 'ਚ ਹੋ ਰਿਹਾ ਸੀ, ਉਹਦੇ ਖਿਲਾਫ ਆਪਣੀ ਆਵਾਜ਼, ਉਹ ਆਪਣੇ ਵਿਚਾਰਾਂ ਰਾਹੀਂ, ਆਪਣੀਆਂ ਲਿਖਤਾਂ ਰਾਹੀਂ ਪ੍ਰਗਟ ਕਰ ਰਹੇ ਸਨ ਤੇ ਉਹਨਾਂ ਨੂੰ ਮਨੁੱਖੀ ਜਿਹੜਾ ਤਸ਼ੱਦਦ ਸੀ, ਭੈੜੀ ਕਿਸਮ ਦਾ, ਕਰੰਟ ਲਾਏ ਗਏ, ਕੁੱਟਿਆ ਗਿਆ, ਮਾਰਿਆ ਗਿਆ, ਬਲਾਤਕਾਰ ਦੀਆਂ ਧਮਕੀਆਂ ਦਿੱਤੀਆਂ ਗਈਆਂ, ਉਹ ਜ਼ੁਲਮ ਹੋਇਆ। ਔਰ ਉਹੋ ਜਿਹਾ ਜ਼ੁਲਮ ਲਗਾਤਾਰ ਕਸ਼ਮੀਰ 'ਚ ਹੋ ਰਿਹਾ ਪੱਤਰਕਾਰਾਂ ਤੇ ਲਿਖਾਰੀਆਂ, ਜਿਹਦੇ ਤਹਿਤ ਪੱਚੀ ਕਿਤਾਬਾਂ ਨੂੰ ਕੱਲ੍ਹ ਹੀ ਇਹਨਾਂ ਨੇ ਬੈਨ ਕੀਤਾ। ਇਹ ਇਕੱਠ, ਮੈਂ ਸਮਝਦਾ ਕਿ ਇਸ ਇਕੱਠ ਨੂੰ ਇੱਕ ਜ਼ੋਰਦਾਰ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਕਿ ਜਿਹੜੇ ਇਸ ਕਿਸਮ ਦੇ ਵਿਚਾਰਵਾਨਾਂ ਤੇ ਬੁੱਧੀਜੀਵੀ ਤੇ ਜ਼ੁਲਮ ਹੈ, ਚਾਹੇ ਉਹਨਾਂ ਨੂੰ ਅਰਬਨ ਨਕਸਲ ਕਹਿੰਦੇ ਹੋਣ, ਚਾਹੇ ਦੇਸ਼ ਧਰੋਹੀ ਕਹਿੰਦੇ ਹੋਣ, ਉਹਨਾਂ ਦੇ ਖਿਲਾਫ ਇੱਕ ਜ਼ਬਰਦਸਤ ਆਵਾਜ਼ ਉੱਠਣੀ ਚਾਹੀਦੀ ਹੈ ਕਿ ਤੁਸੀਂ ਵਿਚਾਰਾਂ ਨੂੰ ਕਿਤੇ ਕਤਲ ਨਹੀਂ ਕਰ ਸਕਦੇ। ਪਾਸ਼ ਦੇ ਵਿਚਾਰਾਂ ਨੂੰ ਪੰਜਾਬ ਦੇ ਵਿੱਚ ਕਤਲ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਪਾਸ਼ ਦੇ ਵਿਚਾਰ, ਪਾਸ਼ ਦੀ ਕਵਿਤਾ ਪੰਜਾਬ 'ਚ ਅੱਜ ਉਸੇ ਤਰ੍ਹਾਂ ਜਿਉਂਦੀ ਹੈ ਜਿਵੇਂ ਦੁਨੀਆ ਦਾ ਕੋਈ ਵੱਡਾ ਸਾਹਿਤ ਹਮੇਸ਼ਾ ਜਿਉਂਦਾ ਰਹਿੰਦਾ ਹੈ। ਉਸ ਪਾਸ਼ ਨੂੰ ਯਾਦ ਕਰਦੇ ਹੋਏ ਤੇ ਉਹ ਭੀਮਾ ਕੋਰੇਗਾਂਵ ਦੇ ਉਹਨਾਂ ਬੁੱਧੀਜੀਵੀਆਂ ਨੂੰ ਯਾਦ ਕਰਦੇ ਹੋਏ ਅਸੀਂ ਸਾਰੇ ਇਕੱਠੇ ਹੋ ਕੇ ਅਹਿਦ ਕਰੀਏ ਕਿ ਅਸੀਂ ਇਹੋ ਜਿਹੇ ਜ਼ੁਲਮ ਦਾ ਹਮੇਸ਼ਾ ਟਾਕਰਾ ਕਰਦੇ ਰਹਾਂਗੇ। ਬਹੁਤ ਬਹੁਤ।